ਪਿਛਲੇ ਲਗਭਗ ਸਵਾ ਸਾਲ ਤੋਂ ਨਗਰ ਕੌਂਸਲ ਤਪਾ ਦੀ ਪ੍ਰਧਾਨਗੀ ਅਤੇ ਮੀਤ ਪ੍ਰਧਾਨਗੀ ਦਾ ਰੇੜਕਾ ਲਮਕ ਰਿਹਾ ਸੀ। ਅੱਜ ਇਸ ਰੇੜਕੇ ਨੂੰ ਉਸ ਸਮੇਂ ਬਰੇਕਾਂ ਲੱਗੀਆਂ ਜਦੋਂ ਕੁਝ ਦਿਨ ਪਹਿਲਾਂ ਨਗਰ ਕੌਂਸਲ ਦੇ ਪ੍ਰਧਾਨ ਦੀ ਤਰੀਕ ਦਾ ਐਲਾਨ ਹੋ ਗਿਆ। ਅੱਜ ਪ੍ਰਧਾਨ ਦੀ ਚੋਣ ਮੌਕੇ ਨਗਰ ਕੌਂਸਲ ਵਿਖੇ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਪ੍ਰਬੰਧਾਂ ਹੇਠ ਪ੍ਰਧਾਨ ਅਤੇ ਮੀਤ ਪ੍ਰਧਾਨ ਦੀ ਚੋਣ ਸ਼ਾਂਤਮਈ ਮਾਹੌਲ ਹੇਠ ਨੇਪਰੇ ਚੜ੍ਹ ਗਈ। ਇਸ ਚੋਣ ਪ੍ਰਕਿਰਿਆ ਦੇ ਕਨਵੀਨਰ ਸਬ ਡਿਵੀਜ਼ਨ ਤਪਾ ਦੇ ਐਸਡੀਐਮ ਡਾ. ਪੂਨਮਪ੍ਰੀਤ ਕੌਰ ਸਨ, ਜਿਨ੍ਹਾਂ ਦੀ ਅਗਵਾਈ ਹੇਠ ਪ੍ਰਧਾਨਗੀ ਦੀ ਚੋਣ ਹੋ। ਮੀਟਿੰਗ ਵਿੱਚ ਹਲਕਾ ਭਦੌੜ ਦੇ ਵਿਧਾਇਕ ਲਾਭ ਸਿੰਘ ਉਗੋਕੇ ਸਮੇਤ 10 ਕੌਂਸਲਰਾਂ ਨੇ ਮੀਟਿੰਗ ਵਿੱਚ ਸ਼ਮੂਲੀਅਤ ਕੀਤੀ ਅਤੇ ਪੰਜ ਕੌਂਸਲਰਾਂ ਨੇ ਇਸ ਮੀਟਿੰਗ ਤੋਂ ਦੂਰੀ ਬਣਾਈ ਰੱਖ। ਚੋਣ ਪ੍ਰਕਿਰਿਆ ਸ਼ੁਰੂ ਕਰਦੇ ਹੋਏ ਕੌਂਸਲਰ ਅਮਨਦੀਪ ਕੌਰ ਸਿੱਧੂ ਨੇ ਨਗਰ ਕੌਂਸਲ ਦੀ ਪ੍ਰਧਾਨ ਲਈ ਡਾ. ਸੋਨਿਕਾ ਬਾਂਸਲ ਦਾ ਨਾਮ ਪੇਸ਼ ਕੀਤਾ, ਜਿਸ ਦੀ ਤਾਇਦ ਕੌਂਸਲਰ ਲਾਭ ਸਿੰਘ ਚਹਿਲ ਵੱਲੋਂ ਕੀਤੀ ਗਈ, ਜਿਸ ਨੂੰ ਹਾਜ਼ਰ 10 ਕੌਂਸਲਰਾਂ ਨੇ ਹੱਥ ਖੜ੍ਹੇ ਕਰਕੇ ਅਤੇ ਸਰਬਸੰਮਤੀ ਨਾਲ ਡਾ. ਸੋਨਿਕਾ ਬਾਂਸਲ ਨੂੰ ਪ੍ਰਧਾਨ ਚੁਣ ਲਿਆ ਗਿਆ। ਇਸ ਤੋਂ ਬਾਅਦ ਮੀਤ ਪ੍ਰਧਾਨ ਦੀ ਚੋਣ ਲਈ ਕੌਂਸਲਰ ਰਣਜੀਤ ਸਿੰਘ ਲਾਡੀ ਨੇ ਰੀਸ਼ੂ ਰਾਣੀ ਰੰਗੀ ਦਾ ਨਾਮ ਪੇਸ਼ ਕੀਤਾ, ਜਿਸ ਦੀ ਤਾਇਦ ਅਨਿਲ ਕੁਮਾਰ ਕਾਲਾ ਨੇ ਕੀਤੀ, ਜਿਸ ਨੂੰ 10 ਕੌਂਸਲਰਾਂ ਨੇ ਹੱਥ ਖੜ੍ਹੇ ਕਰਕੇ ਮੀਤ ਪ੍ਰਧਾਨਗੀ ਲਈ ਚੁਣ ਲਿਆ। ਇਸ ਮੌਕੇ ਐਸਡੀਐਮ ਡਾ. ਪੂਨਮਪ੍ਰੀਤ ਕੌਰ ਅਤੇ ਵਿਧਾਇਕ ਲਾਭ ਸਿੰਘ ਉਗੋਕੇ ਨੇ ਨਵਨਿਯੁਕਤ ਪ੍ਰਧਾਨ ਅਤੇ ਮੀਤ ਪ੍ਰਧਾਨ ਨੂੰ ਮੁਬਾਰਕਬਾਦ ਦਿੱਤੀ। ਸਬ ਡਿਵੀਜ਼ਨ ਤਪਾ ਦੇ DSP Gurbinder Singh, DSP Baljit Singh Barnala, CIA staff incharge Baljit Singh ਤੋਂ ਇਲਾਵਾ ਵੱਖ-ਵੱਖ ਥਾਣਿਆਂ ਦੇ ਮੁਖੀ ਅਤੇ ਪੁਲਿਸ ਦੇ ਜਵਾਨ ਵੱਡੀ ਗਿਣਤੀ ਵਿੱਚ ਤੈਨਾਤ ਸਨ। ਚੋਣ ਪ੍ਰਕਿਰਿਆ ਪੂਰੀ ਹੁੰਦੇ ਹੀ ਸ਼ਹਿਰ ਵਾਸੀਆਂ ਨੇ ਨਵਨਿਯੁਕਤ ਪ੍ਰਧਾਨ ਅਤੇ ਮੀਤ ਪ੍ਰਧਾਨ ਨੂੰ ਮੁਬਾਰਕਬਾਦ ਦਿੱਤੀ ਅਤੇ ਨਗਰ ਕੌਂਸਲ ਦੇ ਵਿਹੜੇ ਵਿੱਚ ਢੋਲ ਢਮੱਕੇ ਅਤੇ ਗੁਲਾਲ ਨਾਲ ਖੁਸ਼ੀ ਸਾਂਝੀ ਕੀਤੀ। ਇਸ ਮੌਕੇ ਵਿਧਾਇਕ ਲਾਭ ਸਿੰਘ ਉਗੋਕੇ ਨੇ ਕਿਹਾ ਕਿ ਤਪਾ ਦੇ ਇਤਿਹਾਸ ਵਿੱਚ ਪਹਿਲੀ ਵਾਰ ਲਿਖਿਆ ਜਾਵੇਗਾ ਕਿ ਨਗਰ ਕੌਂਸਲ ਵਿੱਚ ਪ੍ਰਧਾਨ ਅਤੇ ਮੀਤ ਪ੍ਰਧਾਨ ਦੇ ਅਹੁਦੇ ਤੇ ਦੋ ਮਹਿਲਾਵਾਂ ਕਾਬਜ਼ ਹਨ। ਉਹਨਾਂ ਕਿਹਾ ਕਿ ਸ਼ਹਿਰ ਦਾ ਵਿਕਾਸ ਕਰਾਉਣ ਵਿੱਚ ਕੋਈ ਵੀ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ। ਇਸ ਮੌਕੇ ਨਵਨਿਯੁਕਤ ਪ੍ਰਧਾਨ ਅਤੇ ਮੀਤ ਪ੍ਰਧਾਨ ਨੇ ਕਿਹਾ ਕਿ ਸਾਡਾ ਮੁੱਖ ਟੀਚਾ ਹੈ ਸ਼ਹਿਰ ਦਾ ਵਿਕਾਸ ਕਰਵਾਉਣਾ, ਤਾਂ ਜੋ ਰਹਿੰਦੇ ਕੰਮਾਂ ਨੂੰ ਜਲਦੀ ਨੇਪਰੇ ਚਾੜ੍ਹਿਆ ਜਾ ਸਕੇ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਸੋਨਿਕਾ ਬਾਂਸਲ ਦੇ ਪਤੀ ਡਾਕਟਰ ਬਾਲ ਚੰਦ ਬਾਂਸਲ ਅਤੇ ਸਹੁਰਾ ਡਾਕਟਰ ਗੁਰਦੇਵ ਬਾਂਸਲ, ਮੀਤ ਪ੍ਰਧਾਨ ਦੇ ਪਤੀ ਅਰਵਿੰਦ ਰੰਗੀ ਨੇ ਕੌਂਸਲਰਾਂ, ਪੁਲਿਸ ਅਤੇ ਪ੍ਰਸ਼ਾਸਨ ਦਾ ਧੰਨਵਾਦ ਕੀਤਾ, ਜਿਨ੍ਹਾਂ ਦੀ ਅਗਵਾਈ ਵਿੱਚ ਪਾਰਦਰਸ਼ੀ ਤਰੀਕੇ ਨਾਲ ਚੋਣ ਸੰਪੰਨ ਹੋਈ ਹੈ। ਇਸ ਮੌਕੇ ਤਹਿਸੀਲਦਾਰ ਰਕੇਸ਼ ਕੁਮਾਰ ਗਰਗ, ਨਾਇਬ ਤਹਿਸੀਲਦਾਰ ਸੁਨੀਲ ਕੁਮਾਰ ਗਰਗ, ਕਾਰਜ ਸਾਧਕ ਅਫਸਰ ਦਵਿੰਦਰ ਸਿੰਘ ਤੂਰ, ਸਾਬਕਾ ਪ੍ਰਧਾਨ ਨਗਰ ਕੌਂਸਲ ਮਦਨ ਗਰਗ, ਕੌਂਸਲਰ ਪ੍ਰਵੀਨ ਕੁਮਾਰੀ, ਅਮਨਦੀਪ ਕੌਰ ਸਿੱਧੂ, ਦੀਪਿਕਾ ਮਿੱਤਲ, ਸੁਖਵਿੰਦਰ ਕੌਰ, ਰਣਜੀਤ ਸਿੰਘ ਲਾਡੀ, ਡਾ. ਲਾਭ ਸਿੰਘ ਚਹਿਲ, ਅਮਰਜੀਤ ਸਿੰਘ ਧਾਲੀਵਾਲ, ਅਨਿਲ ਕੁਮਾਰ ਕਾਲਾਪੂਤ, ਹੇਮਰਾਜ ਸੰਟੀ ਮੌੜ, ਦੀਪਕ ਗੋਇਲ ਗੱਗ, ਅਸ਼ੋਕ ਕੁਮਾਰ ਪੂਤ, ਸੰਜੂ ਗੁਪਤਾ, ਸੰਜੀਵ ਟਾਂਡਾ, ਤਰਸੇਮ ਚੰਦ, ਅਮਨਦੀਪ ਸ਼ਰਮਾ, ਗੁਰਦੀਪ ਸਿੰਘ ਬਰਾੜ ਆਦਿ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਹਾਜ਼ਰ ਸਨ।
ਠੀਕ ਨੇ, ਸਾਰਾ ਮੀਡੀਆ ਜੋ ਉਰੇ ਪਹੁੰਚਿਆ ਤੇ ਸਾਰੇ ਮੇਰੇ ਮਿੱਤਰ ਪਿਆਰੇ ਜੋ ਸਾਨੂੰ ਵਧਾਈਆਂ ਦੇਣ ਲਈ ਪਹੁੰਚੇ, ਸਾਡਾ ਹੌਸਲਾ ਵਧਾਈ ਲਈ ਪਹੁੰਚੇ, ਮੈਂ ਸਭ ਨੂੰ ਵਧਾਈਆਂ ਦੇਣਾ ਚਾਹੁੰਦਾ।
ਵਿਕਾਸ ਦੇ ਕੰਮ ਰੁਕੇ ਪਏ ਸੀ ਸ਼ਹਿਰ ਦੇ, ਉਹਨਾਂ ਨੂੰ ਦੇਖਦੇ ਹੋਏ ਅੱਜ ਇੱਥੇ ਇੱਕ ਪ੍ਰਧਾਨ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਇਸ ਲਈ ਅੱਜ ਪ੍ਰਧਾਨਗੀ ਦੀ ਚੋਣ ਹੋਈ ਹੈ। ਮੈਨੂੰ ਲੱਗਦਾ ਵੀ ਅੱਜ ਤੋਂ ਬਾਅਦ ਕਿਸੇ ਸ਼ਹਿਰੀ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ।
ਅਸੀਂ ਅੱਗੇ ਜਿਹੜੇ ਆਉਣ ਵਾਲੇ ਕੰਮ ਨੇ, ਉਹ ਸਾਡੇ ਪਹਿਲ ਦੇ ਆਧਾਰ ਤੇ ਹੋਣਗੇ।
ਪੂਰੀ ਉਮੀਦ ਹੈ ਜੀ, ਕੋਈ ਇਸ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਸਾਰੇ ਹੀ ਕਰਨ ਦੀ ਕੋਸ਼ਿਸ਼, ਦਿਨ ਰਾਤ ਇੱਕ ਕਰਾਂਗੇ।
ਜਿਹੜੇ ਵਰਕਰਾਂ 'ਚ ਗੁੱਸਾ ਗਿਲਾ, ਉਹਨਾਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼
ਨਾਲ ਹੀ ਚੱਲਣਗੇ, ਉਹ ਨਾਲ ਹੀ ਨੇ, ਉਹ ਨਾਲ ਹੀ ਨੇ। ਉਹਨਾਂ ਨੂੰ ਜੇ ਕੋਈ ਗੁੱਸਾ ਗਿਲਾ ਹੈ ਵੀ ਤਾਂ ਉਹ ਵੀ ਪੂਰਾ ਕਰਨਗੇ। ਉਹ ਸਾਡੇ ਹੀ ਭਾਈਚਾਰੇ ਨੇ, ਕੋਈ ਉਹ ਦੂਰ ਤੇ ਨਹੀਂ ਹੈ। ਛੋਟੀ ਤਪਾ ਮੰਡੀ ਹੈ, 15 ਐਮਸੀ ਹੈ, ਕੋਈ ਬਹੁਤ ਜ਼ਿਆਦਾ ਫਰਕ ਨਹੀਂ ਹੈ। ਉਹ ਸਾਡੇ ਹੀ ਨਾਲ।
ਪ੍ਰਧਾਨ ਔਰ ਮੀਤ ਪ੍ਰਧਾਨ ਜਿਹੜੇ ਹੈਗੇ ਆ ਕੌਂਸਲ ਦੇ, ਉਹ ਚੁਣੇ ਗਏ ਨੇ। ਡਾਕਟਰ ਸੋਨਿਕਾ ਬਾਂਸਲ ਪ੍ਰਧਾਨ ਐਂਡ ਰਿਸ਼ੂ ਬਾਂਸਲ ਐਜ਼ ਮੀਤ ਪ੍ਰਧਾਨ।
ਮੈਮ, ਕਿੰਨੇ ਯਾਨੀ ਕਿ ਕੌਂਸਲਰ ਨੇ ਸਹਿਮਤੀ ਜਤਾਈ ਹੈਗੀ ਆ?
10 ਕਾਉਂਸਲਰ ਔਰ ਐਮਐਲਏ ਸਾਹਿਬ ਦਾ ਜਿਹੜਾ ਵੋਟ ਹੈਗਾ, ਉਹ ਇਹਨਾਂ ਦੋਨਾਂ ਨੂੰ ਮਿਲਿਆ ਹੈਗਾ। ਸੋ ਇਹ ਬਹੁਮਤ ਜਾਂ ਸਰਬਸੰਮਤੀ ਕਹਿ ਲਓ, ਜਿੰਨੇ ਵੀ ਅੱਜ ਪ੍ਰੈਜ਼ੈਂਟ ਸੀਗੇ, ਉਹਨਾਂ ਸਾਰਿਆਂ ਨੇ ਵੋਟ ਇਹਨਾਂ ਦੇ ਹੱਕ 'ਚ ਕੀਤਾ ਹੈ।
ਮੈਮ, ਸ਼ਾਂਤਮਈ ਤਰੀਕੇ ਨਾਲ ਚੋਣ ਹੋਈ ਹੈ?
ਹਾਂਜੀ, ਬਿਲਕੁਲ ਸ਼ਾਂਤਮਈ ਹੈ।
ਓਕੇ।
ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਮੁਬਾਰਕਬਾਦ ਦਿੰਦਾ ਡਾਕਟਰ ਸੋਨਿਕਾ ਬਾਂਸਲ ਨੂੰ, ਜਿਹੜੇ ਸਾਡੇ ਪ੍ਰਧਾਨ ਚੁਣੇ ਗਏ ਨੇ ਮਿਊਨਿਸਪਲ ਕਮੇਟੀ ਦੇ, ਔਰ ਰਿਸ਼ੂ ਬਾਂਸਲ ਜੀ ਜਿਹੜੇ ਵਾਈਸ ਪ੍ਰਧਾਨ ਚੁਣੇ ਗਏ ਨੇ। ਔਰ ਸ਼ਾਇਦ ਮੈਨੂੰ ਲੱਗਦਾ ਇਹ ਆਪਣੇ ਤਪੇ ਦੇ ਇਤਿਹਾਸ 'ਚ ਪਹਿਲੀ ਵਾਰੀ ਆ ਕਿ ਦੋਨਾਂ ਕੁਰਸੀਆਂ ਤੇ ਜਿਹੜੀਆਂ ਔਰਤਾਂ ਅੱਜ ਬਿਰਾਜਮਾਨ ਹੋਈਆਂ, ਔਰ ਇਹ ਬੜਾ ਚੰਗਾ ਸੁਨੇਹਾ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਮੰਡੀ ਲਈ ਵਧੀਆ ਤਰੀਕੇ ਨਾਲ ਮਿਲ ਕੇ ਕੰਮ ਕਰਾਂਗੇ। ਔਰ ਇਹਨਾਂ ਦੇ ਸਿਰ ਤੇ ਵੀ ਜ਼ਿੰਮੇਵਾਰੀ ਆ, ਇਹ ਵੀ ਆਪਣੀ ਜ਼ਿੰਮੇਵਾਰੀ ਨੂੰ ਵਧੀਆ ਤਰੀਕੇ ਨਾਲ ਨਿਭਾਉਣਗੇ, ਔਰ ਜੋ ਜਿਹੜੀ ਕੁਰਸੀ ਜੋ ਇਹਨਾਂ ਨੂੰ ਬਿਠਾਇਆ ਗਿਆ ਉਹਦੀ ਮਾਨ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਆਪਣੀ ਤਪਾ ਮੰਡੀ ਦੇ ਲਈ ਦਿਲ ਜਾਨ ਦੇ ਨਾਲ ਦਿਨ ਰਾਤ ਕੰਮ ਕਰਨਗੇ।
ਆਗਾਮੀ ਸਮੇਂ ਦੌਰਾਨ ਕਿੰਨੀਆਂ ਕੁ ਗ੍ਰਾਂਟਾਂ ਨਾਲ ਜਿਹੜਾ ਸ਼ਹਿਰ ਦਾ ਵਿਕਾਸ ਹੋ, ਕਿੰਨੇ ਕੁ ਕੰਮ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ?
ਦੇਖੋ ਜੀ, ਜਿਹੜੇ ਕੰਮ ਸਾਰੇ ਪੈਂਡਿੰਗ ਆ, ਸਾਰੇ ਦੇ ਸਾਰੇ ਕੰਮ ਆ ਜਿਹੜੇ ਤਪਾ ਮੰਡੀ ਦੇ ਕਰਾਏ ਜਾਣਗੇ।
ਸਰ, ਕਿੰਨੇ ਕੌਂਸਲਰਾਂ ਨੇ ਸਹਿਮਤੀ ਜਤਾਈ ਹੈਗੀ ਇਹਦੇ ਵਿੱਚ?
10 ਕੌਂਸਲਰਾਂ ਨੇ ਜਿਹੜੀ ਸਹਿਮਤੀ ਜਤਾਈ ਆ, ਔਰ ਪ੍ਰਧਾਨ ਦੇ ਲਈ ਵੀ ਔਰ ਵਾਈਸ ਪ੍ਰਧਾਨ ਦੇ ਲਈ ਵੀ, ਦੋਨਾਂ ਦੇ ਲਈ।
ਜਿਹੜੇ ਆਪੋਜੀਸ਼ਨ ਪਾਰਟੀ ਹੈ, ਕੀ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਿਆ ਜਾਊ ਜੀ?
ਦੇਖੋ ਜੀ, ਇੱਥੇ ਕੋਈ ਆਪੋਜੀਸ਼ਨ ਨਹੀਂ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਚੀਜ਼ ਕਹਿਣਾ ਚਾਹੂੰਗਾ ਕਿ ਆਪਾਂ ਸਾਰੇ ਮਿਲ ਕੇ ਵਧੀਆ ਤਰੀਕੇ ਨਾਲ ਆਉਣ ਵਾਲੇ ਦਿਨਾਂ 'ਚ ਤਪੇ ਮੰਡੀ ਦੇ ਵਿਕਾਸ ਲਈ ਕੰਮ ਕਰਾਂਗੇ।
ਸਰ, ਇੱਕ ਆਮ ਪਾਰਟੀ ਦੇ ਜਿਹੜੇ ਕਿ ਕੌਂਸਲਰ ਸੀਗੇ ਹਰਦੀਪ ਉੱਪਲ।
ਸਾਰਾ ਕੁਛ ਜਿਹੜਾ ਸ਼ੀਸ਼ਾ ਤੁਹਾਡੇ ਸਾਹਮਣੇ ਸਾਫ਼ ਹੈ। ਪ੍ਰਧਾਨਗੀ ਤਾਂ ਹਰ ਇੱਕ ਬੰਦਾ ਚਾਹੁੰਦਾ ਹੁੰਦਾ, ਪਰ ਉਹ ਵੀ ਸਾਡੇ ਸਾਥੀ ਨੇ। ਦੇਖੋ, ਜਿਨ੍ਹਾਂ ਦੇ ਪੱਖ 'ਚ ਵੋਟ ਹੈ, ਠੀਕ ਹੈ ਜੀ, ਅਕਸਰ ਨੂੰ ਤਾਂ ਕੁਰਸੀ ਤੇ ਉਹਨਾਂ ਨੇ ਹੀ ਬੈਠਣਾ। ਸੋ ਹਰਦੀਪ ਪੁਰਬਾ ਵੀ ਸਾਡਾ ਭਰਾ ਹੈ, ਪਰ ਇਹ ਆ ਕਿ ਉਹਨਾਂ ਦੇ ਨਾਲ ਕੌਂਸਲਰ ਨਹੀਂ, ਕੌਂਸਲਰਾਂ ਦੀ ਜਿਹੜੀ ਸਹਿਮਤੀ ਆ ਉਹ ਡਾਕਟਰ ਸੋਨਿਕਾ ਬਾਂਸਲ ਜੀ ਦੇ ਨਾਲ ਹੈ।
ਕੀ ਏਜੰਡਾ ਹੋਊਗਾ?
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਸਾਡੇ ਹਲਕਾ ਭਦੌੜ ਐਮਐਲਏ ਸਾਹਿਬ ਜੀ ਦਾ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਇਹ ਦਿਨ ਚੜ੍ਹਿਆ ਹੈ, ਹਾਈ ਕਮਾਂਡ ਜੀ ਦਾ, ਸਾਰੇ ਹੀ ਐਮਸੀਆਂ ਦਾ, ਤਪਾ ਵਾਸੀਆਂ ਦਾ, ਜਿਨ੍ਹਾਂ ਨੇ ਇੰਨਾ ਵਿਸ਼ਵਾਸ ਮੇਰੇ 'ਚ ਦਿਖਾਇਆ ਹੈ। ਇਸੇ ਕਰਕੇ ਅੱਜ ਮੈਂ ਇਸ ਕੁਰਸੀ 'ਤੇ ਵਿਰਾਜਮਾਨ ਹੈ ਔਰ ਰੱਬ ਤੋਂ ਇਹੀ ਅਰਦਾਸ ਕਰਦੀ ਕਿ ਆਉਣ ਵਾਲਾ ਸਮਾਂ ਮੇਰੇ ਨਾਮ ਤੋਂ ਵੱਧ ਮੇਰੇ ਕੰਮਾਂ ਨੂੰ ਜਾਣੇ।
ਮੈਮ, ਤੁਹਾਡਾ ਸ਼ਹਿਰ ਲਈ ਪਹਿਲਾ ਕਿਹੜਾ ਕਦਮ ਹੋਊਗਾ?
ਮੇਰਾ ਦੇਖੋ, ਇੱਕ ਤਾਂ ਜਿਹੜੇ ਪੈਂਡਿੰਗ ਕੰਮ ਹੈ ਔਰ ਸਭ ਤੋਂ ਵੱਡਾ ਜਿਹੜਾ ਹੈਗਾ ਕਿ ਜਿਹੜੀ ਗਰੀਬ ਬਸਤੀਆਂ ਦੇ ਵਿੱਚ ਕੰਮ ਰੁਕੇ ਹੋਏ ਨੇ, ਮੇਰੀ ਸਭ ਤੋਂ ਪਹਿਲ ਇਹੀ ਰਹੂਗੀ ਕਿ ਮੈਂ ਪਹਿਲਾਂ ਉੱਥੇ ਸੁਧਾਰ ਕਰਾਂ।
ਠੀਕ ਹੈ।
ਮੈਮ, ਜਿਹੜੇ
ਕੋਸ਼ਿਸ਼ ਰਹੂਗੀ ਜਿਹੜੇ ਪੈਂਡਿੰਗ ਕੰਮ ਹੈ ਉਹ ਵੀ ਕਰਾਵਾਂ ਅਤੇ ਜਿਹੜੇ ਹਰ ਕਿਸੇ ਦੇ ਤਪਾ ਵਾਸੀ ਦੇ ਹਰੇਕ ਬੰਦੇ ਦੇ ਦਿਮਾਗ 'ਚ ਜਿਹੜੇ ਕੰਮ ਹੈ, ਮੈਂ ਚਾਹੁੰਦੀ ਹਾਂ ਕਿ ਮੈਂ ਸਾਲ ਦੇ ਵਿੱਚ ਉਹ ਕੰਮ ਕਰਾਵਾਂ ਜਿਹੜੇ 5 ਸਾਲ ਦੇ ਵਿੱਚ ਵੀ ਲੋਕ ਸੋਚਦੇ ਆ ਕਿ ਨਹੀਂ ਹੋ ਸਕਦੇ।
ਮੈਮ, ਕਿੰਨੇ ਕੌਂਸਲਰਾਂ ਨੇ ਤੁਹਾਡੇ ਨਾਲ ਸਹਿਮਤੀ ਜਤਾਈ ਹੈਗੀ ਹੈ?
10 ਕੌਂਸਲਰ ਹੈ।
ਟੋਟਲ 10 ਕੌਂਸਲਰ ਨੇ ਸਹਿਮਤੀ ਦਿਖਾਈ ਹੈ ਔਰ 11ਵੇਂ ਐਮਐਲਏ ਸਾਹਿਬ ਨੇ।
ਇੱਕ ਮਿੰਟ ਮੈਮ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਮੀਤ ਪ੍ਰਧਾਨ ਬਣਿਆ ਹੈਗੇ ਨੇ?
ਹਾਂਜੀ, ਬਹੁਤ ਜ਼ਿਆਦਾ ਵਧੀਆ ਖੁਸ਼ੀ ਦਾ ਦਿਨ ਆਇਆ ਅੱਜ। ਸਾਡੇ ਵੱਡੇ ਵੀਰ ਜੀ ਐਮਐਲਏ ਸਾਹਿਬ ਸਾਡੇ ਨਾਲ ਨੇ, ਸਾਰੇ ਸਾਰੇ ਤਪਾ ਦੇ ਲੋਕ ਐਮਐਚ ਸਾਰੇ ਸਾਡੇ ਨਾਲ ਨੇ। ਬਹੁਤ ਖੁਸ਼ੀ ਹੋਈ ਜਿਹਨੇ ਸਾਡੇ ਤੇ ਇੰਨਾ ਮਾਣ ਕਰਕੇ ਸਾਨੂੰ ਆਹ ਕੁਰਸੀ ਤੇ ਬਿਰਾਜਮਾਨ ਕੀਤਾ।
ਕਿੰਨੇ ਕੌਂਸਲਰ ਹੈ ਇੱਥੇ ਅੱਜ
ਆਪਣੇ 10 ਕੌਂਸਲਰ ਹੈ ਜੀ। ਹਾਂਜੀ।
ਤੇ ਤੁਹਾਨੂੰ ਕੀ ਅਹੁਦਾ ਦਿੱਤਾ ਗਿਆ ਮੈਮ ਇਹਦੇ ਵਿੱਚ?
ਮੀਤ ਪ੍ਰਧਾਨ, ਵਾਈਸ ਪ੍ਰਧਾਨ।
ਕਿਹੜੇ ਨੰਬਰ ਵਾਰਡ ਦੇ ਵਿੱਚ ਤੁਸੀਂ ਜਿੱਤੇ ਹੋਏ?
9 ਨੰਬਰ ਵਾਰਡ 'ਚੋਂ ਜੀ, ਰੀਸ਼ੂ ਰੰਗੀ।
Thank you.